ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ, ਜੋ ਕਿ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਹਮੇਸ਼ਾ ਹੀ ਅੱਗੇ ਰਹਿੰਦੇ ਹਨ, ਤੇ ਆਉਣ ਵਾਲੀ ਉੱਨੀ ਨਵੰਬਰ ਨੂੰ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਇੱਕ ਵੱਡਾ ਅਤੇ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਰਮਿੰਦਰ ਸਿੰਘ ਆਵਲਾ ਅੱਜ ਜਲਾਲਾਬਾਦ ਦੇ ਵਿੱਚ ਪੁੱਜੇ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਜਲਾਲਾਬਾਦ ਦੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਮੀਟਿੰਗ ਕੀਤੀ ਹੈ ਅਤੇ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਹੈ। ਦੱਸ ਦਈਏ ਕਿ ਆਉਣ ਵਾਲੀ ਉੱਨੀ ਨਵੰਬਰ ਨੂੰ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਜੋ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਉਹ ਦੋ ਸੌ ਤੋਂ ਵੱਧ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਨੇ। ਜਾਂ ਦੱਸ ਦਈਏ ਕਿ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਹਮੇਸ਼ਾ ਹੀ ਸਮਾਜ ਦੇ ਸੇਵਾ ਦੇ ਵਿੱਚ ਅੱਗੇ ਰਹਿੰਦੇ ਹਨ, ਚਾਹੇ ਗੱਲ ਕਰੋਨਾ ਟਾਈਮ ਦੀ ਗੱਲ ਕਰ ਲਈਏ ਤੇ ਚਾਹੇ ਹੜ੍ਹ ਦੇ ਸਮੇਂ ਦੀ ਗੱਲ ਕਰ ਲਈਏ, ਜਿਸ ਦੇ ਵਿੱਚ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਹਮੇਸ਼ਾ ਹੀ ਸੇਵਾ ਕੀਤੀ ਗਈ ਹੈ, ਤੁਸੀਂ ਸਭ ਨੇ ਵੀ ਦੇਖਿਆ ਹੋਵੇਗਾ। ਦੱਸ ਦਈਏ ਕਿ ਰਮਿੰਦਰ ਸਿੰਘ ਆਵਲਾ ਆਉਣ ਵਾਲੀ ਉੱਨੀ ਤਰੀਕ ਨੂੰ ਇੱਕ ਵੱਡਾ ਤੇ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਦੋ ਸੌ ਤੋਂ ਵੱਧ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ ਕਰਵਾਏ ਜਾਣਗੇ ਅਤੇ ਇਸ ਦੇ ਸਬੰਧ ਦੇ ਵਿੱਚ ਜਲਾਲਾਬਾਦ ਦੀਆਂ ਸਾਰੀਆਂ ਹੀ ਸਮਾਜ ਸੇਵੀ ਸੰਸਥਾਵਾਂ ਨੂੰ ਸੱਦਾ ਪੱਤਰ ਵੀ ਦਿੱਤਾ ਗਿਆ ਹੈ ਅਤੇ ਉੱਥੇ ਪਹੁੰਚੇ ਹੋਏ ਸਮਾਜ ਸੇਵੀ ਸੰਸਥਾਵਾਂ ਦੇ ਲੋਕਾਂ ਨੇ ਵੀ ਜੰਮ ਕੇ ਤਾਰੀਫਾਂ ਦੇ ਪੁੱਲ ਬੰਨੇ ਹੈ। ਇਸ ਦੇ ਸਬੰਧ ਵਿੱਚ ਰਮਿੰਦਰ ਸਿੰਘ ਆਵਲਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਪਹਿਲੀ ਵਾਰ ਇੰਨਾ ਵੱਡਾ ਪ੍ਰੋਗਰਾਮ ਕਰ ਰਹੇ ਹਨ ਕਿ ਜਿਸ ਦੇ ਵਿੱਚ ਦੋ ਸੌ ਤੋਂ ਵੱਧ ਲੋੜਵੰਦ ਪਰਿਵਾਰਾਂ ਦੀਆਂ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਇਹ ਪਹਿਲੀ ਵਾਰ ਹੈ ਕਿ ਇੰਨਾ ਵੱਡਾ ਜੋ ਪ੍ਰੋਗਰਾਮ ਉਹ ਲੈ ਕੇ ਰਹੇ ਹਨ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਉਹ ਆਨੰਦ ਕਾਰਜ ਬੱਚਿਆਂ ਦੇ ਕਰਵਾਉਂਦੇ ਰਹਿੰਦੇ ਹਨ ਤੇ ਇਸੇ ਤਰ੍ਹਾਂ ਹੀ ਅੱਗੇ ਵੀ ਉਹ ਕਰਵਾਉਂਦੇ ਰਹਿਣਗੇ।
ਸਾਰੇ ਐਨਜੀਓਜ਼, ਸਾਰੀਆਂ ਧਾਰਮਿਕ ਸੰਸਥਾਵਾਂ ਦੇ ਪ੍ਰਧਾਨ ਤੇ ਮੈਂਬਰ ਸਾਹਿਬਾਨ ਨਾਲ ਮੀਟਿੰਗ ਸੀਗੀ। ਇਹ ਮੀਟਿੰਗ ਇੱਕ ਤਾਂ ਉੱਨੀ ਨਵੰਬਰ ਨੂੰ ਜਿਹੜਾ ਦੋ ਸੌ ਤੋਂ ਉੱਪਰ ਅਸੀਂ ਬੱਚੇ ਬੱਚੀਆਂ ਦਾ ਜਿਹੜਾ ਵਿਆਹ ਕਰਨ ਜਾ ਰਹੇ ਹਾਂ, ਉਸ ਸੰਬੰਧ ਦੇ ਵਿੱਚ, ਔਰ ਦੂਸਰਾ ਬਾਰਾਂ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਜਿਹੜਾ ਮਹਾਵਿਸ਼ਨੂੰ ਯੱਗ ਹੋਣ ਜਾ ਰਿਹਾ ਗੁਰੂ ਸਾਹਿਬ ਵਿਖੇ, ਉਸ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਹੈ ਔਰ ਸਾਰਿਆਂ ਨੇ ਆਪਦੀਆਂ ਆਪਦੀਆਂ ਜ਼ਿੰਮੇਵਾਰੀਆਂ ਲਈਆਂ। ਔਰ ਅ, ਅਸੀਂ ਇਹ ਬੇਨਤੀ ਕਰਨ ਆਏ ਸੀ ਕਿ ਸਾਰੇ ਇਲਾਕੇ ਨੂੰ, ਸਾਰੇ ਸ਼ਹਿਰ ਨੂੰ ਇਹ ਅਸੀਂ ਇਨਵਾਈਟ ਕਰਨ ਆਏ ਸੀ ਕਿ ਆ ਕੇ ਮਹਾਕੁੰਭ ਦੇ ਵਿੱਚ ਆਸ਼ੀਰਵਾਦ ਲੈਣ ਔਰ ਵਿਆਹ ਵਾਲੇ ਦਿਨ ਬੱਚੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ।
ਸਰ, ਕਿੰਨੀਆਂ ਬੱਚਿਆਂ ਦੇ ਆ ਜਿਹੜੇ ਆਨੰਦ ਕਾਰਜ?
ਇਹ ਦੋ ਸੌ ਤੋਂ ਉੱਪਰ ਇਸ ਵੇਲੇ ਸਾਡੇ ਕੋਲ ਰਜਿਸਟ੍ਰੇਸ਼ਨ ਆ ਚੁੱਕੀ ਹੈ, ਵੈਰੀਫਿਕੇਸ਼ਨ ਕਰਾਂਗੇ, ਦੋ ਸੌ ਤੋਂ ਉੱਪਰ ਇਹ ਅ, ਸ਼ਾਦੀਆਂ ਹੋਣਗੀਆਂ।
ਕਿੰਨੀ ਤਰੀਕ ਨੂੰ ਕਰ ਰਹੇ?
ਉੱਨੀ ਨਵੰਬਰ।
ਉੱਨੀ।
ਸਰ, ਪਹਿਲਾਂ ਵੀ ਇਹ ਕਾਰਜਕ੍ਰਮ ਹੋ ਚੁੱਕਿਆ ਹੈ ਕਿਤੋਂ?
ਦੇਖੋ, ਪੰਜ ਦਸ ਤਾਂ ਹੋ ਚੁੱਕੇ ਬਹੁਤ ਵਾਰੀ, ਪਰ ਏਡੀ ਵੱਡੀ ਗਿਣਤੀ ਦੇ ਵਿੱਚ ਪਹਿਲੀ ਵਾਰੀ ਅਸੀਂ ਕਰਨ ਜਾ ਰਹੇ ਹਾਂ।